ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਇਹ ਦੇਖ ਉਦੇ ਸਿੰਘ ਭੜਕ ਗਿਆ। ਉਹ ਭੈਰਵੀ ਕੋਲੇ ਆਇਆ ਤੇ ਉਸਨੂੰ ਪੁੱਛਣ ਲੱਗਿਆ, ਕੌਣ ਸੀ ਇਹ? ਤੈਨੂੰ ਹੱਥ ਕਿਵੇਂ ਲਾਇਆ? ਉਮਾ ਉਸ ਨੂੰ ਬਚਾਉਣ ਲਈ ਜਾਣਬੁੱਝ ਕੇ ਅੱਗੇ ਹੋਈ, ਨਹੀਂ ਨਹੀਂ, ਹੋਇਆ ਕੋਈ ਕੁਝ ਨਹੀਂ, ਕਿਉਂ ਬੱਚੀ ਨੂੰ ਡਾਂਟਦੇ ਹੋ? ਫਿਰ ਦੁਰਗਾ ਨੇ ਅੱਗੇ ਹੋ ਕੇ ਕਿਹਾ, ਨਹੀਂ, ਹਿੰਮਤ ਕਿਵੇਂ ਹੋਈ ਇਹਨਾਂ ਦੀ ਪੁੱਤਰੀ ਨੂੰ ਛੂਹਣ ਦੀ? ਉਦੇ ਸਿੰਘ ਗੁੱਸੇ ਨਾਲ ਗੱਡੀ ਵਿੱਚ ਜਾ ਬੈਠਿਆ। ਭੈਰਵੀ ਰੋਣ ਲੱਗੀ। ਉਮਾ ਤੇ ਦੁਰਗਾ ਆਪਸ ਵਿੱਚ ਗੁੱਜਾ ਹੱਸ ਕੇ ਗੱਡੀ 'ਚ ਜਾ ਬੈਠ ਗਈਆਂ। ਭੈਰਵੀ ਦੁਰਗਾ ਨਾਲ ਆ ਗੱਡੀ 'ਚ ਬੈਠ ਗਈ। ਉਹ ਸਾਰੇ ਰਸਤੇ ਰੋਂਦੀ ਆਈ ਤੇ ਸਮਝ ਚੁੱਕੀ ਸੀ ਇਹਨਾਂ ਦੀ ਹੀ ਕੋਈ ਚਾਲ ਹੈ ਉਸ ਨੂੰ ਬਦਨਾਮ ਕਰਨ ਦੀ। ਉਸ ਨੂੰ ਹੇਮਾ ਦਾ ਫਿਕਰ ਹੋਣ ਲੱਗਿਆ, ਕਿਤੇ ਉਸ ਨਾਲ ਗਲਤ ਨਾ ਹੋ ਜਾਵੇ। ਉਹ ਵਾਪਸ ਹਵੇਲੀ ਪਹੁੰਚੇ ਤਾਂ ਬਰਾਤ ਵੀ ਜਾ ਚੁੱਕੀ ਸੀ। ਉਦੇ ਸਿੰਘ ਸਵਾਗਤ ਲਈ ਦਰਵਾਜ਼ੇ ਤੇ ਹੀ ਖੜ ਗਿਆ। ਉਮਾ ਵੀ ਉਸ ਨਾਲ ਸੀ। ਉਸਨੇ ਭੈਰਵੀ ਨੂੰ ਵੀ ਹੱਥ ਫੜ ਲਿਆ, ਉੱਥੇ ਹੀ ਖੜਾ ਲਿਆ। ਸਾਰਾ ਕੁਝ ਤਾਂ ਦੁਰਗਾ ਹੀ ਦੇਖ ਰਹੀ ਸੀ। ਭੈਰਵੀ ਦਾ ਧਿਆਨ ਆਪਣੇ ਭੈਣ ਵੱਲ ਹੀ ਸੀ। ਬਰਾਤ ਦਾ ਸਵਾਗਤ ਕਰ ਉਹਨਾਂ ਨੂੰ ਦਾਵਤ ਤੇ ਬਿਠਾਇਆ ਗਿਆ। ਸਾਰੇ ਖਾਣ ਪੀਣ ਵਿੱਚ ਮਸਤ ਸਨ। ਭੈਰਵੀ ਭੱਜ ਕੇ ਹੇਮਾ ਕੋਲੇ ਗਈ ਤਾਂ ਬੇਹੋਸ਼ ਤੇ ਗਰਮ ਜਿਹੀ ਹੋਈ ਪਈ ਸੀ। ਉਸਨੇ ਆਪਣੇ ਪਿਤਾ ਨੂੰ ਆ ਕੇ ਦੱਸਿਆ, ਹੇਮਾ ਬਹੁਤ ਤੇਜ਼ ਬੁਖਾਰ ਨਾਲ ਬੇਹੋਸ਼ ਹੋ ਚੁੱਕੀ ਹੈ। ਡਾਕਟਰ ਨੂੰ ਬੁਲਾਇਆ ਗਿਆ। ਉਸਨੇ ਹੇਮਾ ਨੂੰ ਚੈੱਕ ਕੀਤਾ, ਟੀਕਾ ਲਾ ਦਿੱਤਾ ਤੇ ਕਿਹਾ ਕਿ ਉਸ ਨੂੰ ਕੁਝ ਸਮੇਂ ਲਈ ਤੱਕ ਹੋਸ਼ ਆ ਜਾਊਗਾ। ਉਦੇ ਸਿੰਘ ਵੀ ਕੋਲ ਹੀ ਸੀ। ਉਹ ਹੇਮਾ ਦੇ ਸਿਰ ਤੇ ਹੱਥ ਫੇਰਨ ਲੱਗਿਆ। ਇਹਨੇ ਭੈਰਵੀ ਨੂੰ ਉਲਟੀਆਂ ਲੱਗ ਗਈਆਂ। ਫਟਾਫਟ ਬਾਥਰੂਮ ਵੱਲ ਭੱਜ ਗਈ। ਉਹ ਬਾਹਰ ਆਇਆ ਕਰੇ ਤਾਂ ਦੁਬਾਰਾ ਫਿਰ ਉਸ ਨੂੰ ਬੱਤ ਲੱਗ ਜਾਣ। ਉਮਾ ਨੇ ਡਾਕਟਰ ਨੂੰ ਕਿਹਾ ਕਿ ਉਹ ਇਸ ਨੂੰ ਦਵਾਈ ਦੇ ਦੇਵੇ। ਭੈਰਵੀ ਦਾ ਉਲਟੀ ਨਾਲ ਢਿੱਡ ਇਕੱਠਾ ਹੋ ਗਿਆ। ਡਾਕਟਰ ਨੇ ਉਸ ਨੂੰ ਚੈੱਕਅਪ ਕੀਤਾ ਤੇ ਦੱਸਿਆ ਕਿ ਮੁਤਾਬਕ ਹੋਵੇ ਉਹ ਤਾਂ ਮਾਂ ਬਣਨ ਵਾਲੀ ਹੈ, ਜਿਸ ਨੂੰ ਸੁਣ ਕੇ ਉਮਾ ਸਿਰ ਫੜ ਕੇ ਬੈੱਡ ਤੇ ਬੈਠ ਗਈ। ਭੈਰਵੀ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਆਈ। ਇਸ ਤੋਂ ਪਹਿਲਾਂ ਕਿ ਉਹ ਕੁਝ ਬੋਲਦੀ, ਉਦੇ ਸਿੰਘ ਨੇ ਉਸ ਦੇ ਥੱਪੜ ਜੜ ਦਿੱਤਾ। ਉਮਾ ਨੇ ਫਟਾਫਟ ਡਾਕਟਰ ਨੂੰ ਪੈਸੇ ਦੇ ਦਿੱਤੇ ਤੇ ਹੱਥ ਜੋੜ ਕੇ ਕਿਹਾ ਉਹ ਇਸ ਗੱਲ ਦਾ ਜ਼ਿਕਰ ਕਿਸੇ ਕੋਲੇ ਨਾ ਕਰੇ, ਉਦੈ ਸਿੰਘ ਜੀ ਦੀ ਇੱਜ਼ਤ ਦਾ ਸਵਾਲ ਹੈ। ਡਾਕਟਰ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਉਹ ਫਿਕਰ ਨਾ ਕਰਨ। ਉਹ ਚਲਾ ਗਿਆ। ਦੁਰਗਾ ਬਾਹਰ ਕਾਰ ਵਿਹਾਰ ਸਾਂਭ ਰਹੀ ਸੀ, ਧਿਆਨ ਉਸਦਾ ਵੀ ਇੱਧਰ ਹੀ ਸੀ। ਉਮਾ ਫਿਰ ਬੈੱਡ ਤੇ ਬੈਠ ਕੇ ਰੋਣ ਲੱਗੀ, ਨਾਟਕ ਕਰਨ ਲੱਗੀ। ਇਹ ਕੀ ਹੋ ਗਿਆ? ਕੌਣ ਉਸ ਨਾਲ ਗਲਤ ਕਰ ਗਿਆ? ਕਿਤੇ ਉਹ ਆਦਮੀ ਤਾਂ ਨਹੀਂ ਜੋ ਅੱਜ ਇਸ ਦਾ ਹੱਥ ਫੜ ਰਿਹਾ ਸੀ? ਇਹ ਸੁਣ ਉਦੇ ਸਿੰਘ ਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ। ਉਸਨੇ ਕੰਧ ਤੇ ਲੱਗੀ ਤਲਵਾਰ ਉਤਾਰੀ, ਭੈਰਵੀ ਵੱਲ ਵਧਿਆ। ਭੈਰਵੀ ਬਹੁਤ ਡਰ ਗਈ ਸੀ। ਫਿਰ ਉਮਾ ਫਿਰ ਅੱਗੇ ਆਈ ਤੇ ਉਦੇ ਸਿੰਘ ਨੇ ਉਸ ਨੂੰ ਕਿਹਾ, ਬਸ ਹੁਣ ਨਾ ਉਹ ਉਸ ਨੂੰ ਰੋਕੇ। ਉਮਾ ਨੇ ਵਿਆਹ ਦਾ ਵਾਸਤਾ ਪਾਇਆ ਕਿ ਉਹ ਹਲੇ ਕੁਛ ਨਾ ਕਰੇ, ਠੰਡੇ ਦਿਮਾਗ ਨਾਲ ਕੰਮ ਲਵੇ, ਬਾਹਰ ਬਰਾਤੀ ਬੈਠੇ ਨੇ ਤੇ ਫੇਰਿਆਂ ਦਾ ਸਮਾਂ ਹੋਣ ਵਾਲਾ। ਪਰ ਉਦੇ ਸਿੰਘ ਨੇ ਕਿਹਾ ਕਿ ਉਸ ਨੂੰ ਕੋਈ ਫਰਕ ਨਹੀਂ ਪੈਂਦਾ, ਅੱਜ ਉਹ ਭੈਰਵੀ ਦੀ ਜਾਨ ਲੈ ਕੇ ਹੀ ਹਟੇਗਾ। ਉਮਾ ਨੇ ਭੈਰਵੀ ਨੂੰ ਭੱਜਣ ਲਈ ਕਿਹਾ। ਡਰੀ ਹੋਈ ਉਹ ਵੀ ਉੱਥੋਂ ਭੱਜ ਨਿਕਲੀ। ਉਦੇ ਸਿੰਘ ਉਸਦੇ ਮਗਰ ਭੱਜਣ ਲੱਗਿਆ ਤਾਂ ਦੁਰਗਾ ਆ ਗਈ। ਉਸਨੇ ਉਸਦਾ ਧਿਆਨ ਹੋਰ ਪਾਸੇ ਕਰ ਲਈ ਕਿਹਾ ਤੇ ਤੁਹਾਨੂੰ ਰਾਣਾ ਪ੍ਰਤਾਪ ਬੁਲਾ ਰਹੇ ਹਨ। ਉਮਾ ਨੇ ਵੀ ਕਿਹਾ ਕਿ ਉਹ ਸ਼ਾਂਤ ਹੋ ਜਾਣ, ਇਹ ਸਭ ਬਾਅਦ ਚ ਵੇਖ ਲਵਾਂਗੇ। ਉਹਨਾਂ ਨੇ ਉਸ ਨੂੰ ਪਾਣੀ ਪਿਲਾ ਸ਼ਾਂਤ ਕਰ ਰਾਣਾ ਪ੍ਰਤਾਪ ਕੋਲੇ ਭੇਜ ਦਿੱਤਾ। ਉਮਾ ਉਸੇ ਤਰ੍ਹਾਂ ਹੀ ਬੇਹੋਸ਼ ਹੋਈ ਵਿਆਹ ਵਾਲੇ ਲਹਿੰਗੇ ਵਿੱਚ ਉੱਥੇ ਹੀ ਪਈ ਸੀ।
ਭੈਰਵੀ ਆਪਣੀ ਹਵੇਲੀ ਚੋਂ ਬਾਹਰ ਨਿਕਲ ਆਈ ਸੀ। ਉਹ ਆਪਣੇ ਪਿਤਾ ਦੇ ਗੁੱਸੇ ਤੋਂ ਡਰਦੀ ਹੋਈ ਤੇ ਆਪਣੇ ਹਾਲਾਤਾਂ ਤੇ ਰੋਂਦੀ ਹੋਈ ਆ ਰਹੀ ਸੀ।
ਦੇਵ ਦੇ ਛੱਡੇ ਹੋਏ ਆਦਮੀਆਂ ਨੇ ਉਸ ਨੂੰ ਦੇਖਿਆ ਤਾਂ ਉਹ ਉਸ ਕੋਲੇ ਆਉਣ ਲੱਗੇ, ਪਰ ਉਹਨਾਂ ਤੋਂ ਪਹਿਲਾਂ ਉਮਾ ਦੇ ਤਿਆਰ ਕੀਤੇ ਹੋਰ ਦੋ ਆਦਮੀ ਆਪਣਾ ਮੂੰਹ ਬੰਨੇ ਉਸਦੇ ਸਾਹਮਣੇ ਆਏ। ਉਹ ਭੈਰਵੀ ਦਾ ਹੀ ਇੰਤਜ਼ਾਰ ਕਰ ਰਹੇ ਸਨ। ਉਸਦੇ ਕਤਲ ਲਈ ਉਹਨਾਂ ਦੇ ਹੱਥ ਚਾਕੂ ਦੇਖ ਭੈਰਵੀ ਉੱਥੋਂ ਭੱਜ ਨਿਕਲੀ। ਉਸ ਦੇ ਮਗਰ ਭੱਜੇ ਅਤੇ ਦੇਵ ਦੇ ਆਦਮੀ ਉਹਨਾਂ ਆਦਮੀਆਂ ਦੇ ਮਗਰ ਭੈਰਵੀ ਦੀ ਮਦਦ ਲਈ ਭੱਜੇ। ਭੈਰਵੀ ਕਿੰਨਾ ਕੁ ਦੂਰ ਭੱਜਦੀ, ਉਹ ਦੂਰ ਜੰਗਲ ਵੱਲ ਹੋ ਗਈ। ਉਸ ਦੀ ਹਾਲਤ ਵੀ ਖਰਾਬ ਸੀ, ਜਿਸ ਕਾਰਨ ਉਹ ਹੁਣ ਹੋਰ ਭੱਜ ਨਹੀਂ ਸਕਦੀ। ਇੱਕ ਥਾਂ ਤੇ ਜਾ ਕੇ ਉਹ ਝਾੜੀਆਂ ਨਾਲ ਟਕਰਾਉਂਦੀ ਹੋਈ ਡਿੱਗ ਪਈ। ਉਹ ਦੋਵੇਂ ਆਦਮੀ ਉਸ ਕੋਲੇ ਆ ਹੱਸਣ ਲੱਗੇ। ਭੈਰਵੀ ਸਿੱਧੀ ਹੋ ਆਪਣੀਆਂ ਕੂਹਣੀਆਂ ਦੇ ਸਹਾਰੇ ਪਿੱਛੇ ਹਟਣ ਲੱਗੀ। ਉਹਨਾਂ ਨੇ ਚਾਕੂ ਉਸ ਵੱਲ ਵਧਾਇਆ ਤਾਂ ਉਹ ਪਲਟਾ ਖਾ ਗਈ। ਚਾਕੂ ਜ਼ਮੀਨ 'ਚ ਗੱਡ ਗਿਆ। ਇੰਨੇ ਨੂੰ ਦੇਵ ਦੇ ਬੱਚਿਆਂ ਨੇ ਆ ਕੇ ਉਹਨਾਂ ਨੂੰ ਫੜ ਲਿਆ ਤੇ ਉਹਨਾਂ ਨਾਲ ਲੜਨਾ ਸ਼ੁਰੂ ਕੀਤਾ। ਉਹਨਾਂ ਨੇ ਭੈਰਵੀ ਨੂੰ ਫਿਰ ਉੱਥੋਂ ਭੱਜਣ ਲਈ ਕਿਹਾ। ਉਹ ਹੌਲੀ-ਹੌਲੀ ਆਪਣੇ ਆਪ ਨੂੰ ਘੜੀਸਦੀ ਉੱਥੋਂ ਨਿਕਲਣ ਲੱਗੀ, ਪਰ ਇੱਕ ਆਦਮੀ ਨੇ ਕਿਵੇਂ ਨਾ ਕਿਵੇਂ ਉਸ ਨੂੰ ਥੋੜ੍ਹਾ ਜਿਹਾ ਚਾਕੂ ਮਾਰ ਹੀ ਦਿੱਤਾ ਸੀ, ਜੋ ਕਿ ਉਸ ਦੀ ਵੱਖੀ ਵਿੱਚ ਜਾ ਲੱਗਿਆ। ਜ਼ਖਮ ਜ਼ਿਆਦਾ ਨਹੀਂ ਸੀ, ਜਿਸ ਕਾਰਨ ਉਹ ਉੱਥੋਂ ਆਸਾਨੀ ਨਾਲ ਨਿਕਲ ਆਈ। ਉਹ ਦੋਵੇਂ ਆਦਮੀ ਵੀ ਉਹਨਾਂ ਕੋਲੋਂ ਛੁਡਵਾ ਉੱਥੋਂ ਭੱਜ ਗਏ। ਜਦ ਦੇਵ ਦੇ ਆਦਮੀ ਭੈਰਵੀ ਨੂੰ ਲੱਭਣ ਲੱਗੇ ਤਾਂ ਉੱਥੋਂ ਦੂਰ ਜਾ ਚੁੱਕੀ ਸੀ। ਉਹਨਾਂ ਨੇ ਰਾਤ ਨੂੰ ਹੀ ਦੇਵ ਨੂੰ ਆ ਕੇ ਸਾਰੀ ਖਬਰ ਦੇ ਦਿੱਤੀ। ਉਹ ਉਹਨਾਂ ਨੂੰ ਨਾਲ ਲੈ ਕੇ ਉਸ ਨੂੰ ਲੱਭਣ ਲੱਗ ਪਿਆ। ਰਸਤੇ ਵਿੱਚ ਭੈਰਵੀ ਨੂੰ ਡੋਰਾ ਦੇ ਮਾਂ ਅੱਬਾ ਉਠਾ ਕੇ ਲੈ ਗਏ ਸਨ। ਕੁਝ ਦਿਨਾਂ ਬਾਅਦ ਉਹਨਾਂ ਨੂੰ ਭੈਰਵੀ ਉੱਥੋਂ ਮਿਲ ਗਈ ਸੀ, ਜਿਸ ਕਾਰਨ ਉਹ ਉਸ ਨੂੰ ਉੱਥੋਂ ਅੰਮਾ ਤੇ ਡੋਰਾ ਦੀ ਮਾਂ ਕੋਲੋਂ ਵਾਪਸ ਲੈ ਗਏ ਸਨ। ਉਧਰ ਆਪਣੇ ਗੱਡੇ ਵਿੱਚ ਗੁਜ਼ਰੀ ਵੀ ਸਾਰਾ ਸਮਾਨ ਲਈ ਬੈਠੀ ਸੀ। ਭੈਰਵੀ ਨੇ ਕਿਹਾ ਕਿ ਉਹਨਾਂ ਨੂੰ ਜ਼ਿਆਦਾ ਦੂਰ ਜਾਣ ਦੀ ਕੀ ਲੋੜ ਹੈ, ਤਾਂ ਗੁਜ਼ਰੀ ਨੇ ਕਿਹਾ ਉਹਨਾਂ ਲਈ ਇਹ ਹੀ ਰਸਤਾ ਬਚਿਆ ਹੈ। ਉਹ ਉਸ ਨੂੰ ਹੋਰ ਵੀ ਗੱਲ ਦੱਸਣਗੇ, ਬਸ ਟਿਕਾਣੇ ਤੇ ਪਹੁੰਚ ਜਾਣ ਪਹਿਲਾਂ। ਗੁਜ਼ਰੀ ਉਹਨਾਂ ਨੂੰ ਆਪਣੇ ਨਾਨਕੇ ਪਿੰਡ ਲੈ ਗਈ। ਉੱਥੇ ਉਸਨੇ ਭੈਰਵੀ ਨੂੰ ਆਪਣੀ ਨਨਾਣ ਦੱਸਿਆ ਤੇ ਉੱਥੇ ਹੀ ਕੁਝ ਸਮੇਂ ਲਈ ਆਪਣਾ ਟਿਕਾਣਾ ਬਣਾ ਲਿਆ। ਗੁਜ਼ਰੀ ਤੇ ਭੈਰਵੀ ਨੂੰ ਦੱਸਿਆ ਕਿ ਉਸਦੀ ਮਾਂ ਉਹਨਾਂ ਨੂੰ ਘਰ ਆ ਕੇ ਦੱਸ ਗਈ ਸੀ ਕਿ ਉਮਾ ਦੇ ਆਦਮੀਆਂ ਨੇ ਖੂਨ ਵਾਲਾ ਚਾਕੂ ਉਮਾ ਨੂੰ ਦਿਖਾ ਤਸੱਲੀ ਕਰਵਾ ਦਿੱਤੀ ਕਿ ਉਹਨਾਂ ਦਾ ਕੰਮ ਹੋ ਗਿਆ ਤੇ ਆਪਣੇ ਪੈਸੇ ਲੈ ਉੱਥੋਂ ਚਲੇ ਗਏ। ਜਦੋਂ ਵਿਆਹ ਹੋ ਚੁੱਕਿਆ ਸੀ ਤਾਂ ਉਹਨਾਂ ਦੱਸਿਆ ਕਿ ਉਮਾ ਨੇ ਉਦੇ ਸਿੰਘ ਨੂੰ ਕਿਹਾ ਕਿ ਉਹਨਾਂ ਦੇ ਬੰਦਿਆਂ ਨੇ ਭੈਰਵੀ ਤੇ ਉਸ ਲੜਕੇ ਨੂੰ ਜੰਗਲ ਵਿੱਚ ਫੜ ਲਿਆ ਸੀ। ਉਹ ਉਸ ਲੜਕੇ ਨੂੰ ਮਾਰਨ ਲੱਗੇ ਤਾਂ ਉਹਨਾਂ ਦੀ ਭੈਰਵੀ ਅੱਗੇ ਆ ਗਈ। ਉਹ ਲੜਕਾ ਆਪਣੀ ਜਾਨ ਬਚਾ ਉੱਥੋਂ ਭੱਜ ਗਿਆ, ਪਰ ਉਹਨਾਂ ਦੀ ਭੈਰਵੀ ਦੀ ਜਾਨ ਚਲੀ ਗਈ ਹੈ। ਉਦੇ ਸਿੰਘ ਨੇ ਕਿਹਾ ਹੈ ਕਿ ਉਸ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਹੁਣ ਉਸ ਦਾ ਨਾਮ ਵੀ ਨਾ ਲੈਣ। ਇਸ ਤਰ੍ਹਾਂ ਉਮਾ ਦਾ ਕੰਮ ਵੀ ਆਸਾਨ ਹੋ ਗਿਆ। ਉਸ ਲਈ ਭੈਰਵੀ ਵੀ ਮਰ ਚੁੱਕੀ ਸੀ ਤੇ ਉਸ ਦਾ ਨਾਮ ਵੀ, ਪਰ ਅਸਲੀਅਤ ਉਸ ਨੂੰ ਵੀ ਪਤਾ ਨਹੀਂ ਸੀ। ਗੁਜ਼ਰੀ ਦੀ ਮਾਂ ਨੇ ਇਹ ਵੀ ਦੱਸਿਆ ਕਿ ਭੈਰਵੀ ਨੂੰ ਉਲਟੀਆਂ ਲੱਗਣ ਦਾ ਕਾਰਨ ਉਸ ਦੇ ਲੱਡੂ ਵਿੱਚ ਕੁਝ ਮਿਲਾਇਆ ਗਿਆ ਸੀ, ਜੋ ਕਿ ਉਮਾ ਦੀ ਹੀ ਖੇਡ ਸੀ। ਗੁਜ਼ਰੀ ਨੇ ਕਿਹਾ ਕਿ ਉਸ ਦੀ ਮਾਂ ਨੇ ਭੈਰਵੀ ਨੂੰ ਦੂਰ ਲਿਜਾਣ ਲਈ ਕਿਹਾ। ਇਸ 'ਚ ਹੀ ਉਸ ਦੀ ਹਿਫਾਜ਼ਤ ਹੈ, ਕਿਉਂਕਿ ਉਸ ਦੀ ਇੱਜ਼ਤ ਤੇ ਲੱਗਿਆ ਇੰਨਾ ਕਠੋਰ ਦਾਗ ਇੰਨੀ ਜਲਦੀ ਮਿਟਾਉਣਾ ਸੌਖਾ ਨਹੀਂ। ਭੈਰਵੀ ਨੇ ਹੇਮਾ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਠੀਕ-ਠਾਕ ਹੈ, ਉਸ ਦਾ ਵਿਆਹ ਵਧੀਆ ਹੋ ਗਿਆ।
ਜਿਸ ਨਾਲ ਉਸ ਨੂੰ ਕੁਝ ਰਾਹਤ ਮਿਲੀ। ਗੁਜ਼ਰੀ ਤੇ ਦੇਵ ਦੋਵੇਂ ਹੀ ਸਮਾਂ ਕੱਢ ਗੁਜ਼ਰੀ ਦੀ ਮਾਂ ਨੂੰ ਮਹਿਲ ਤੋਂ ਬਾਹਰ ਉਸ ਦੇ ਘਰ ਆ ਮਿਲ ਜਾਂਦੇ ਤੇ ਭੈਰਵੀ ਨੂੰ ਉਹਨਾਂ ਨੇ ਉਸ ਦੁਆਰਾ ਹੀ ਉਹਨਾਂ ਨੂੰ ਦਿੱਤੇ ਕੀਮਤੀ ਗਹਿਣਿਆਂ ਸਹਾਰੇ ਉਸ ਦੀ ਅੱਗੇ ਦੀ ਪੜ੍ਹਾਈ ਕਰਨ ਲਈ ਭੇਜ ਦਿੱਤਾ ਸੀ। ਭੈਰਵੀ ਨੇ ਆਪਣੀ ਡਾਕਟਰ ਦੀ ਪੜ੍ਹਾਈ ਲਈ ਫਾਰਮ ਭਰਿਆ ਸੀ, ਜੋ ਕਿ ਮਹਾਰਾਸ਼ਟਰ ਵਿੱਚ ਨਿਕਲਿਆ। ਉੱਥੇ ਜਾ ਕੇ ਉਸ ਨੂੰ ਵੀ ਆਪਣੀ ਮਾਂ ਲਕਸ਼ਮੀ ਦੇ ਪੇਕੇ ਮਿਲਣ ਦੀ ਆਸ ਰਹੀ, ਪਰ ਉਸ ਨੂੰ ਉਹਨਾਂ ਦਾ ਕੋਈ ਨਾਮ ਪਤਾ ਨਹੀਂ ਸੀ। ਉਸ ਦੀ ਦਾਦੀ ਬੋਲ ਨਹੀਂ ਸਕਦੀ ਸੀ ਤੇ ਪਿਤਾ ਜੀ ਦੇ ਸਾਹਮਣੇ ਹਲੇ ਉਹ ਜਾ ਨਹੀਂ ਸਕਦੀ ਸੀ। ਭੈਰਵੀ ਲਈ ਉਹਨਾਂ ਦੋਵਾਂ ਤੋਂ ਬਿਨਾਂ ਹੁਣ ਕੋਈ ਵੀ ਵਧ ਕੇ ਨਹੀਂ ਸੀ। ਸਾਲ ਬਾਅਦ ਉਹ ਉਹਨਾਂ ਕੋਲ ਗੇੜਾ ਮਾਰ ਜਾਂਦੀ, ਜਿਸ ਕਾਰਨ ਕਿਸੇ ਦਾ ਭੈਰਵੀ ਨੂੰ ਕੁਝ ਪਤਾ ਨਾ ਲੱਗ ਸਕਿਆ। ਇਸ ਤਰ੍ਹਾਂ 10 ਸਾਲ ਹੋਰ ਲੰਘ ਗਏ ਸਨ। ਭੈਰਵੀ ਹੁਣ ਪੜ੍ਹਾਈ ਪੂਰੀ ਕਰਕੇ ਉੱਥੇ ਹੀ ਡਾਕਟਰੀ ਕਰਨ ਲੱਗ ਪਈ ਸੀ। ਡੋਰਾ ਨੇ ਪੁੱਛਿਆ ਕਿ ਉਹ ਉਸ ਦਿਨ ਉਸ ਨੂੰ ਦੇਵ ਨਾਲ ਕਿਵੇਂ ਮਿਲੀ ਸੀ, ਤਾਂ ਭੈਰਵੀ ਨੇ ਕਿਹਾ ਕਿ ਉਹ ਉਸ ਦਿਨ ਹੀ ਹਸਪਤਾਲ ਚੋਂ ਛੁੱਟੀਆਂ ਲੈ ਗੁਜਰੀ ਤੇ ਦੇਵ ਕੋਲੇ ਮਿਲਣ ਲਈ ਆਈ ਸੀ, ਪਰ ਉਹਨਾਂ ਕੋਲੇ ਆ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਦਾਦੀ ਨੂੰ ਵੀ ਉਮਾ ਨੇ ਹਵੇਲੀ ਚੋਂ ਕਢਵਾ ਦਿੱਤਾ ਹੈ। ਉਸ ਦਿਨ ਉਹ ਕਬੀਲੇ ਵਾਲੀ ਬਣ ਕੇ ਆਪਣੀ ਦਾਦੀ ਨੂੰ ਤੇ ਹੇਮਾ ਨੂੰ ਮਿਲਣ ਲਈ ਜਾ ਰਹੀ ਸੀ। ਫਿਰ ਰਸਤੇ ਵਿੱਚ ਜਦੋਂ ਉਹਨਾਂ ਨੂੰ ਡੋਰਾ ਮਿਲੀ ਤੇ ਡੋਰਾ ਦੀਆਂ ਗੱਲਾਂ ਸੁਣ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਇਹ ਵੀ ਇੱਥੋਂ ਹੀ ਆਈ ਹੈ, ਤੇ ਪਰ ਉਹਨਾਂ ਉਸ ਨੂੰ ਇੱਕ ਗੱਲ ਸਮਝ ਨਾ ਆਈ ਕਿ ਦੁਰਗਾ ਕੁੰਵਰ ਦੀ ਹਵੇਲੀ ਕੀ ਕਰ ਰਹੀ ਹੈ, ਉੱਥੇ ਤਾਂ ਭੈਰਵੀ ਦਾ ਵਿਆਹ ਕੀਤਾ। ਇਸ ਲਈ ਉਸਨੇ ਤੇ ਦੇਵ ਨੇ ਉਸ ਸਮੇਂ ਫੈਸਲਾ ਕਰ ਲਿਆ ਕਿ ਹਲੇ ਵੀ ਉਹਨਾਂ ਦਾ ਉਸ ਇਲਾਕੇ 'ਚ ਜਾਣਾ ਠੀਕ ਨਹੀਂ। ਇਸ ਲਈ ਉਹ ਡੋਰਾ ਨੂੰ ਆਪਣੇ ਬਲਦ ਗੱਡੀ ਤੇ ਵਾਪਸ ਗੁਜਰੀ ਕੋਲ ਮੁੜ ਪਏ ਸਨ। ਡੋਰਾ ਨੂੰ ਮਿਲ ਕੇ ਭੈਰਵੀ ਨੂੰ ਵੀ ਡੋਰਾ ਤੇ ਅੱਬਾ ਤੇ ਮਾਂ ਦਾ ਨਵਾਂ ਟਿਕਾਣਾ ਲੱਭ ਗਿਆ ਸੀ। ਉਹ ਵੀ ਉਹਨਾਂ ਨੂੰ ਯਾਦ ਕਰਦੀ ਮਿਲਣਾ ਚਾਹੁੰਦੀ ਸੀ। ਭੈਰਵੀ ਨੂੰ ਲੱਗਿਆ ਸੀ ਕਿ ਉਸ ਨੂੰ ਡੋਰਾ ਦੇ ਮਾਂ ਅੱਬਾ ਕੋਲੇ ਜਾਣਾ ਚਾਹੀਦਾ ਤਾਂ ਜੋ ਡੋਰਾ ਦਾ ਵੀ ਬਚਾਅ ਹੋ ਸਕੇ। ਜਦ ਉਹ ਉੱਥੇ ਪਹੁੰਚੀ ਤਾਂ ਉਹ ਡੋਰਾ ਨੂੰ ਕੋਸਦੇ ਹੋਏ ਘਰ ਅੰਦਰ ਹੀ ਬੈਠੇ ਸਨ, ਪਰ ਭੈਰਵੀ ਨੂੰ ਆਪਣੇ ਦਰਵਾਜ਼ੇ ਤੇ ਦੇਖ ਕੇ ਉਹ ਸਭ ਕੁਝ ਭੁੱਲ ਗਏ। ਡੋਰਾ ਦੀ ਮਾਂ ਭੈਰਵੀ ਨੂੰ ਭੱਜ ਕੇ ਇੱਕ ਵਿਛੜੀ ਹੋਈ ਧੀ ਵਾਂਗ ਮਿਲੀ ਸੀ। ਉਹ ਦੋਵੇਂ ਇੱਕ ਦੂਜੇ ਨੂੰ ਮਿਲ ਖੂਬ ਰੋਈਆਂ। ਡੋਰਾ ਦੇ ਮਾਂ-ਬਾਪ ਉਸ ਦਾ ਕਰਦੇ ਵੀ ਬਹੁਤ ਸਨ, ਜਿਸ ਕਰਕੇ ਉਹਨਾਂ ਨੇ ਦੁਬਾਰਾ 10 ਸਾਲਾਂ ਬਾਅਦ ਲੌਟ ਕੇ ਆਈ 28 ਸਾਲਾਂ ਦੀ ਭੈਰਵੀ ਲਈ ਆਪਣੇ ਕਬੀਲੇ ਵਿੱਚ ਜਸ਼ਨ ਰੱਖਿਆ ਸੀ। ਭੈਰਵੀ ਨੇ ਜਦੋਂ ਉਹਨਾਂ ਨੂੰ ਡੋਰਾ ਨੂੰ ਮਾਫ਼ ਕਰਨ ਬਾਰੇ ਕਿਹਾ ਤਾਂ ਉਹਨਾਂ ਦੋਵਾਂ ਨੇ ਕਿਹਾ ਕਿ ਤੇਰੇ ਲਈ ਤਾਂ ਉਹਨਾਂ ਦੀ ਜਾਨ ਵੀ ਹਾਜ਼ਰ ਹੈ, ਜਿਸ ਨੂੰ ਸੁਣ ਭੈਰਵੀ ਬਹੁਤ ਭਾਵੁਕ ਹੋਈ ਤੇ ਰੋਣ ਲੱਗ ਪਈ ਸੀ। ਉਸ ਦਿਨ ਦੀ ਭੈਰਵੀ ਉਹਨਾਂ ਨਾਲ ਹੀ ਰਹਿ ਰਹੀ ਸੀ। ਉਹਨਾਂ ਦੇ ਨਾਲ ਮਨ੍ਹਾ ਕਰਨ ਦੇ ਬਾਵਜੂਦ ਵੀ ਹੱਥੀਂ ਕੰਮ ਕਰਵਾ ਦਿੰਦੀ ਸੀ। ਅੱਜ ਵੀ ਜਦੋਂ ਉਹ ਨਾਲ ਦੇ ਪਿੰਡ ਗਏ ਹੋਏ ਸਨ ਤਾਂ ਭੈਰਵੀ ਵੀ ਉਹਨਾਂ ਨਾਲ ਗਈ ਹੋਈ ਸੀ।
ਫਿਰ ਡੋਰਾ ਨੇ ਪੁੱਛਿਆ ਕਿ ਉਹਨਾਂ ਨੂੰ ਉਸ ਦੀ ਦਾਦੀ ਨੂੰ ਮਿਲਣ ਦੀ ਕੀ ਲੋੜ ਪੈ ਗਈ, ਉਹ ਤਾਂ ਉਸ ਨੂੰ ਨਫ਼ਰਤ ਕਰਦੀ ਹੈ। ਤਾਂ ਭੈਰਵੀ ਨੇ ਕਿਹਾ ਕਿ ਇੱਕ ਤਾਂ ਉਸਨੇ ਆਪਣੇ ਨਾਨਕਿਆਂ ਬਾਰੇ ਜਾਣਨਾ ਸੀ, ਹੋ ਸਕਦਾ ਦਾਦੀ ਨੂੰ ਕੁਝ ਪਤਾ ਹੋਵੇ, ਤੇ ਦੂਸਰਾ ਉਹ ਹੁਣ ਡਾਕਟਰ ਹੈ, ਹੋ ਸਕਦਾ ਦਾਦੀ ਦੇ ਬੋਲਣ ਦਾ ਕੋਈ ਇਲਾਜ ਕਰ ਸਕੇ। ਵੈਸੇ ਵੀ ਉਸ ਨੂੰ ਹਵੇਲੀ ਚੋਂ ਕੱਢਿਆ ਗਿਆ ਹੈ ਤੇ ਬਾਹਰ ਮਿਲਣਾ ਵੀ ਆਸਾਨ ਹੈ। ਤਾਂ ਡੋਰਾ ਨੇ ਕਿਹਾ ਕਿ ਹਾਂ, ਉਸ ਨੂੰ ਵੀ ਉਸ ਦਿਨ ਹਵੇਲੀ ਦੇਖਦੇ ਸਮੇਂ ਕੋਈ ਬਜ਼ੁਰਗ ਦਿਖਾਈ ਨਾ ਦਿੱਤਾ ਤੇ ਉਮਾ ਨੇ ਵੀ ਕਿਹਾ ਕਿ ਸੀ ਕਿ ਉਹ ਤੇ ਉਸ ਦਾ ਪਤੀ ਹੀ ਰਹਿੰਦੇ ਹਨ। ਉਸਨੇ ਕਿਹਾ ਸੀ ਕਿ ਦੁਰਗਾ ਦਾ ਵਿਆਹ ਹੋ ਚੁੱਕਿਆ ਹੈ ਤੇ ਹੇਮਾ ਨੂੰ ਵਿਦੇਸ਼ ਪੜ੍ਹਨ ਲਈ ਭੇਜਿਆ ਗਿਆ ਹੈ। ਇਹ ਸੁਣ ਭੈਰਵੀ ਵੀ ਚੌਂਕ ਉੱਠੀ। क्या विदेश पढ़ने के लिए? क्या बोल रही हो तुम? उसका तो शादी हो गया था ना। ਐਨੇ ਦੇਵ ਤੇ ਗੁਜਰੀ ਵੀ ਉੱਥੇ ਆ ਪਹੁੰਚੇ। ਉਹਨਾਂ ਨੇ ਕਿਹਾ, हाँ भैरवी, शादी तो हुई थी उनकी, पर। भैरवी, पर क्या? आप ही ने तो कहा था कि सब कुछ अच्छे से हो चुका है, बताओ मन्ने फिक्र क्यों हो रही है मुझे? ਇਸ ਤੋਂ ਬਾਅਦ ਗੁਜਰੀ ਨੇ ਦੱਸਿਆ, ਹੇਮਾ ਜਦੋਂ ਹੋਸ਼ 'ਚ ਆਈ ਤਾਂ ਉਸ ਨੂੰ ਘੁੰਗਟ ਵਿੱਚ ਫੇਰਿਆਂ ਤੇ ਬਿਠਾ ਦਿੱਤਾ ਗਿਆ ਸੀ, ਫੇਰੇ ਹੋ ਚੁੱਕੇ ਸਨ। ਜਦੋਂ ਉਸ ਨੂੰ ਕਮਰੇ ਵਿੱਚ ਵਾਪਸ ਲਿਆ ਕੇ ਆਰਾਮ ਕਰਨ ਲਈ ਬਿਠਾਇਆ ਗਿਆ ਤਾਂ ਉਮਾ ਨੇ ਕਿਹਾ ਕਿ ਭੈਰਵੀ ਦੀ ਮੌਤ ਹੋ ਚੁੱਕੀ ਹੈ, ਖਬਰ ਜਾਣ ਬੁੱਝ ਕੇ ਉਸ ਤੱਕ ਪਹੁੰਚਾ ਦਿੱਤੀ। ਉਹ ਪਹਿਲਾਂ ਬਹੁਤ ਹੀ ਕੋਮਲ ਤੇ ਮਾਸੂਮ, ਜਿਸ ਨੂੰ ਸੁਣ ਕੇ ਉਹ ਹਮੇਸ਼ਾ ਲਈ ਸਦਮੇ 'ਚ ਚਲੀ ਗਈ ਸੀ।
ਡੋਲੀ ਤੋਰਨ ਦਾ ਸਮਾਂ ਹੋਇਆ ਤਾਂ ਉਦੇ ਸਿੰਘ ਨੇ ਹੇਮਾ ਨੂੰ ਉਠਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਨਾ ਉੱਠੀ। ਉਸਨੇ ਰਾਣਾ ਪ੍ਰਤਾਪ ਨੂੰ ਵੀ ਬੁਲਾ ਲਿਆ ਤੇ ਹੇਮਾ ਦੀ ਹਾਲਤ ਬਾਰੇ ਦੱਸਿਆ। ਤਾਂ ਰਾਣਾ ਪ੍ਰਤਾਪ ਨੇ ਕਿਹਾ ਕਿ ਜੇਕਰ ਉਹ ਬਰਾਤ ਖਾਲੀ ਲੈ ਗਏ ਤਾਂ ਉਹਨਾਂ ਦੀ ਕੀ ਇੱਜ਼ਤ ਹੋਵੇਗੀ ਆਪਣੇ ਇਲਾਕੇ ਵਿੱਚ। ਉਹ ਵੀ ਤਾਂ ਇੰਨਾ ਵੱਡਾ ਰਾਜਪੂਤ ਹੈ, ਉਹ ਹੇਮਾ ਨੂੰ ਇੰਝ ਹੀ ਗੱਡੀ 'ਚ ਬਿਠਾ ਦੇਣ। ਫਿਰ ਉਮਾ ਨੇ ਕਿਹਾ, ਨਹੀਂ ਨਹੀਂ, ਉਸ ਨੂੰ ਤੁਸੀਂ ਉਤਾਰੋਗੇ ਕਿਵੇਂ? ਗ੍ਰਹਿ ਪ੍ਰਵੇਸ਼ ਕਿਵੇਂ ਹੋਊ? ਇਸ ਤਰ੍ਹਾਂ ਅਪਸ਼ਗਨ ਹੋ ਜਾਊ। ਪਹਿਲਾਂ ਹੀ ਸਾਡੀ ਇੱਕ ਬੇਟੀ ਦੀ ਹੱਤਿਆ ਹੋ ਗਈ, ਪਤਾ ਨਹੀਂ ਕੀ ਹੋ ਰਿਹਾ ਸਾਡੀਆਂ ਬੱਚੀਆਂ ਨਾਲ। ਇੰਨਾ ਕਹਿ ਉਹ ਝੂਠਾ ਰੋਂਦੀ ਜ਼ਮੀਨ ਤੇ ਬੈਠ ਗਈ ਤੇ ਹੋਰ ਰੋਣ ਲੱਗੀ। ਉਸ ਨੂੰ ਦੇਖ ਉਦੇ ਸਿੰਘ ਤੇ ਰਾਣਾ ਪ੍ਰਤਾਪ ਵੀ ਸੋਚਣ ਲੱਗੇ ਕਿ ਉਹ ਹੁਣ ਕੀ ਕਰਨਗੇ। ਇੰਨੇ 'ਚ ਦੁਰਗਾ ਆ ਪਹੁੰਚੀ। ਉਮਾ ਉੱਠ ਕੇ ਜਾਣ ਬੁੱਝ ਕੇ ਦੁਰਗਾ ਦੀਆਂ ਮਿੰਨਤਾਂ ਕਰਨ ਲੱਗੀ ਕਿ ਉਹ ਡੋਲੀ 'ਚ ਬੈਠ ਜਾਵੇ, ਦੋਵੇਂ ਘਰਾਂ ਦੀ ਇੱਜ਼ਤ ਬਚ ਜਾਊ। ਉਦੇ ਸਿੰਘ ਨੇ ਕਿਹਾ, ਨਹੀਂ, ਇਹ ਕਿਵੇਂ ਹੋ ਸਕਦਾ? ਉਮਾ ਨੇ ਕਿਹਾ ਕਿ ਲੋਕਾਂ ਨੂੰ ਕੀ ਪਤਾ ਦੁਲਹਨ ਕੌਣ ਹੈ, ਕਿਸ ਤਰ੍ਹਾਂ ਦੀ ਹੈ, ਕਿਸੇ ਨੇ ਕਿਹੜਾ ਦੇਖਿਆ। ਹੇਮਾ ਤਾਂ ਘੁੰਗਟ ਵਿੱਚ ਹੀ ਸੀ, ਦੁਰਗਾ ਵੀ ਤਾਂ ਘੁੰਗਟ ਵਿੱਚ ਜਾਊ, ਇੱਥੇ ਵੀ ਨਹੀਂ ਪਤਾ ਲੱਗਣਾ, ਉੱਥੇ ਵੀ ਨਹੀਂ। ਬਾਕੀ ਅੱਜ ਦੀ ਗੱਲ ਹੈ, ਕੱਲ ਨੂੰ ਜਦੋਂ ਫੇਰਾ ਪਾਉਣ ਆਏ ਤਾਂ ਅਸੀਂ ਹੇਮਾ ਨੂੰ ਠੀਕ ਕਰ ਲਵਾਂਗੇ ਤੇ ਤੋਰ ਦੇਵਾਂਗੇ। ਰਾਣਾ ਪ੍ਰਤਾਪ ਨੂੰ ਵੀ ਉਸ ਦੀ ਗੱਲ ਠੀਕ ਲੱਗੀ। ਉਸਨੇ ਉਦੇ ਸਿੰਘ ਨੂੰ ਕਿਹਾ ਕਿ ਉਹ ਦੇਖ ਲੈਣ, ਜਿਵੇਂ ਠੀਕ ਲੱਗਦਾ। ਉਹ ਉੱਥੋਂ ਚਲਾ ਗਿਆ। ਉਦੇ ਸਿੰਘ ਨੇ ਵੀ ਦੁਰਗਾ ਨੂੰ ਕਿਹਾ ਤਾਂ ਉਸਨੇ ਕਿਹਾ ਕਿ ਜੇਕਰ ਉਹ ਇੰਨਾ ਕਹਿੰਦੇ ਹਨ ਤਾਂ ਉਸ ਨੂੰ ਵੀ ਕੋਈ ਦਿੱਕਤ ਨਹੀਂ। ਉਹ ਵੀ ਉੱਥੇ ਚਲਾ ਗਿਆ। ਉਮਾ ਨੇ ਦਰਵਾਜ਼ਾ ਬੰਦ ਕਰ ਲਿਆ ਤੇ ਦੁਰਗਾ ਨੂੰ ਆਪਣੇ ਹੱਥੀਂ ਤਿਆਰ ਕਰਨ ਲੱਗੀ।
ਦੁਰਗਾ ਤਿਆਰ ਹੋ ਡੋਲੀ ਵਿੱਚ ਬੈਠ ਗਈ। ਬਾਕੀ ਦੀਆਂ ਸਾਰੀਆਂ ਰਸਮਾਂ ਹੁਣ ਉਸ ਨਾਲ ਹੀ ਹੋਈਆਂ। ਘਰ ਹਲੇ ਰਿਸ਼ਤੇਦਾਰ ਹੋਣ ਕਾਰਨ ਉਮਾ ਨੇ ਹੇਮਾ ਨੂੰ ਜ਼ਰੂਰੀ ਸਮਾਨ ਪਿਆ ਕਹਿ ਕੇ ਉਸ ਨੂੰ ਉਸ ਰਾਤ ਜਿੰਦਾ ਲਾ ਕੇ ਰੱਖਿਆ। ਕੰਵਰ ਬਹੁਤ ਖੁਸ਼ ਸੀ, ਪਰ ਰਾਤ ਨੂੰ ਜਦੋਂ ਉਸ ਨੂੰ ਰਾਣਾ ਪ੍ਰਤਾਪ ਤੇ ਉਸ ਦੀ ਮਾਂ ਨੇ ਹੇਮਾ ਦੀ ਥਾਂ ਤੇ ਕੋਈ ਹੋਰ ਔਰਤ ਬਾਰੇ ਦੱਸਿਆ ਤਾਂ ਉਹ ਘਬਰਾ ਗਿਆ। ਮਾਂ ਨੇ ਉਸ ਨੂੰ ਕਿਹਾ ਕਿ ਕੁਝ ਸਮੇਂ ਲਈ ਉਹਨਾਂ ਦੀ ਮਜਬੂਰੀ ਸੀ, ਉਹ ਫਿਕਰ ਨਾ ਕਰੇ, ਕੱਲ੍ਹ ਨੂੰ ਸਭ ਠੀਕ ਹੋ ਜਾਵੇਗਾ। ਉਹ ਰਾਣਾ ਪ੍ਰਤਾਪ ਕੋਲ ਗਿਆ ਤਾਂ ਉਸਨੇ ਵੀ ਉਸ ਨੂੰ ਇੱਕ ਦਿਨ ਦਾ ਕਹਿ ਕੇ ਇੰਤਜ਼ਾਰ ਕਰਨ ਲਈ ਕਿਹਾ ਕਿ ਕੱਲ੍ਹ ਤੱਕ ਹੇਮਾ ਠੀਕ ਹੋ ਜਾਊ, ਹੁਣ ਉਹ ਚੁੱਪ ਰਹੇ। ਉਸਨੇ ਕਿਹਾ ਉਹ ਵੀ ਮਜਬੂਰ ਸਨ, ਹੇਮਾ ਦੀ ਹਾਲਤ ਦੇਖ ਕੇ ਉਹਨਾਂ ਨੂੰ ਇਹ ਫੈਸਲਾ ਲੈਣਾ ਪਿਆ। ਕੰਵਰ ਪ੍ਰਤਾਪ ਉਸ ਰਾਤ ਸੌ ਨਾ ਸਕਿਆ। ਅਗਲੇ ਦਿਨ ਉਹ ਫੇਰਾ ਪਾਉਣ ਵਾਪਸ ਉਦੇ ਸਿੰਘ ਦੀ ਹਵੇਲੀ ਪਹੁੰਚਾ ਤਾਂ ਹੇਮਾ ਹਾਲੇ ਵੀ ਉਂਝ ਹੀ ਉਂਝ ਪਈ ਸੀ। ਉਹਨਾਂ ਦੇ ਰਿਸ਼ਤੇਦਾਰ ਜਾ ਚੁੱਕੇ ਸਨ। ਕੰਵਰ ਪ੍ਰਤਾਪ ਭੱਜ ਕੇ ਹੇਮਾ ਦੇ ਕਮਰੇ ਵਿੱਚ ਗਿਆ ਤੇ ਉਸ ਨੂੰ ਦੇਖਦਾ ਹੈ ਕਿ ਉਹ ਆਪ ਹੇਮਾ ਨੂੰ ਡਾਕਟਰਾਂ ਕੋਲੇ ਲੈ ਕੇ ਜਾਵੇਗਾ ਕਿਉਂਕਿ ਉਸ ਦੀ ਘਰਵਾਲੀ ਹੈ। ਉਦੇ ਸਿੰਘ ਨੇ ਵੀ ਮਨਜ਼ੂਰੀ ਦੇ ਦਿੱਤੀ ਕਿ ਜਿਵੇਂ ਉਸ ਦੀ ਮਰਜ਼ੀ। ਉਮਾ ਨੇ ਕਿਹਾ ਕਿ ਜਿੰਨਾ ਸਮਾਂ ਹੇਮਾ ਠੀਕ ਨਹੀਂ ਹੁੰਦੀ, ਦੁਰਗਾ ਉਹਨਾਂ ਦੀ ਹਵੇਲੀ ਹੀ ਰਹੇਗੀ, ਕਿਉਂਕਿ ਹਲੇ ਬਹੁਤ ਕਾਰ ਵਿਹਾਰ ਬਾਕੀ ਹਨ, ਨਹੀਂ ਤਾਂ ਲੋਕ ਗੱਲਾਂ ਕਰਨਗੇ। ਇਸ ਤੋਂ ਚੰਗਾ ਕਿ ਦੁਰਗਾ ਉਹਨਾਂ ਨੂੰ ਪੂਰਾ ਕਰ ਦੇਵੇ, ਕੁਝ ਦਿਨਾਂ ਦੀ ਹੀ ਤਾਂ ਗੱਲ ਹੈ। ਸਾਰੇ ਉਸ ਦੀਆਂ ਗੱਲਾਂ ਵਿੱਚ ਆਉਂਦੇ ਰਹੇ। ਕੰਵਰ ਦਾ ਧਿਆਨ ਹੇਮਾ ਨੂੰ ਠੀਕ ਕਰਾਉਣ ਵੱਲ ਸੀ, ਪਰ ਉਮਾ ਹੌਲੀ-ਹੌਲੀ ਆਪਣਾ ਜਾਲ ਵਿਛਾਉਂਦੀ ਜਾ ਰਹੀ ਸੀ। ਕਿਸੇ ਨੂੰ ਉਸ ਤੇ ਸ਼ੱਕ ਵੀ ਨਹੀਂ ਹੋ ਰਿਹਾ ਸੀ। ਵਿਆਹ ਦੇ ਕਾਰਨ ਕੁਝ ਕਾਰ ਵਿਹਾਰ ਵਿੱਚ ਬਿਜੀ ਸਨ ਤੇ ਕੁਝ ਹੇਮਾ ਨੂੰ ਠੀਕ ਕਰਾਉਣ ਦੇ ਵਿੱਚ ਬਿਜੀ ਸੀ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।